ਥਾਣਾ ਗੇਟ ਹਕੀਮਾਂ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਅਤੇ ਉਹਨਾਂ ਪਾਸੋਂ ਇੱਕ ਕਿਲੋ ਚੌਦਾਂ ਗ੍ਰਾਮ ਹੈਰੋਇਨ, ਦਸ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਗੇਟ ਹਕੀਮਾਂ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ, ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਅਚੀਵਮੈਂਟ ਹਾਸਲ ਕੀਤੀ। ਉਹਨਾਂ ਨੇ ਦਾਣਾ ਮੰਡੀ ਜਿਹੜੀ ਅ, ਭਗਤਾ ਵਾਲਾ ਹੈਗੀ, ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਿਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਆ ਬੱਤੀ ਬੋਰ ਦੇ। ਵਕੀਲ ਕੁਮਾਰ ਇਹ ਲੋਹਾਰਕਾ ਰੋਡ ਔਰ ਸਿੱਪਲ ਕੁਮਾਰ, ਇਹ ਦੋਨੇ ਆਊਟ ਆਫ ਸਟੇਟ ਦੇ ਨੇ, ਬਿਹਾਰ ਸਾਈਡ ਦੇ ਨੇ। ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ ਦੋ ਬੱਤੀ ਬੋਰ ਦੇ ਪਿਸਟਲ ਮਿਲ ਰਹੇ ਨੇ ਔਰ ਦੋ ਲਾਈਵ ਕਾਰਟ੍ਰਿਜ ਮਿਲੇ ਨੇ। ਇਹ ਬਹੁਤ ਹੀ ਅ, ਵ- ਵਧੀਆ ਅਚੀਵਮੈਂਟ ਹੈਗੀ ਹੈ। ਇਹਨਾਂ ਨੇ ਕਿਤੇ ਨਾ ਕਿਤੇ ਵਰਤਣੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ, ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ, ਉਹ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਅਰਥ ਕੀਤਾ ਜਾ ਰਿਹਾ। ਔਰ ਇਹ ਗੇਟ ਹਕੀਮਾਂ ਪੁਲਿਸ ਦੀ ਜਿਹੜੀ ਬਹੁਤ ਅੱਛੀ ਅਚੀਵਮੈਂਟ ਹੈ, ਬਹੁਤ ਵਧੀਆ ਕਾਮਯਾਬੀ ਹਾਸਿਲ ਹੋਈ ਹੈ। ਇੰਸਪੈਕਟਰ ਮਨਜੀਤ ਕੌਰ ਜਿਹੜੇ ਗੇਟ ਹਕੀਮਾਂ ਦੇ ਐਸਐਚਓ ਨੇ, ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਏਸੀਪੀ ਈਸਟ ਜਸਪਾਲ ਸਿੰਘ ਔਰ ਵਿਸ਼ਾਲਜੀਤ ਜੀ ਏਡੀਸੀਪੀ ਸਿਟੀ ਵਨ, ਔਰ ਉਹਨਾਂ ਦੀ ਨਿਗਰਾਨੀ 'ਚ ਇਹ ਸਾਰੀ ਕਾਮਯਾਬੀ ਹੋਈ ਹੈ। ਔਰ ਇੱਥੇ ਮੈਂ ਨਾਲ ਇਹ ਵੀ ਕਵਾਂ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ, ਜਿਹੜੇ ਇਹੋ ਜਿਹੇ ਕੰਮਾਂ 'ਚ ਪਏ ਹੋਏ ਨੇ, ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇਗੀ।